ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਬਹੁਤ ਵਧੀਆ ਹੋਵੋਗੇ। ਤਾਂ ਦੋਸਤੋ, ਇਹ ਹੈ ਜੀ ਲੁਧਿਆਣੇ ਦਾ ਘੁਮਾਰ ਮੰਡੀ ਚੌਂਕ, ਜਿੱਥੇ ਕਿ ਜੀ ਰੂਪ ਸਿਕਿਉਰ ਵਾਲਿਆਂ ਦਾ ਸ਼ੋਰੂਮ ਹੈ ਔਰ ਇੱਥੇ ਹੱਲਾ ਬੋਲ ਸੇਲ ਲੱਗੀ ਹੋਈ ਹੈ ਜੀ। Cotton ਦੇ ਸੂਟਾਂ ਦੀ, ਲੇਡੀਜ਼ ਸੂਟਾਂ ਦੀ ਬਹੁਤ ਭਾਰੀ ਸੇਲ ਲੱਗੀ ਹੋਈ ਹੈ ਜੀ। ਤੇ ਸਾਲ ਵਿੱਚ ਸਿਰਫ ਇੱਕ ਵਾਰ ਇਹ ਸੇਲ ਲੱਗਦੀ ਹੈ ਤੇ ਪੂਰਾ ਡੇਢ ਮਹੀਨਾ ਚੱਲਦੀ ਹੈ। 14 ਫਰਵਰੀ ਤੋਂ ਲੈ ਕੇ 31 ਮਾਰਚ ਤੱਕ ਸੇਲ ਹੈ ਜੀ। 31 ਮਾਰਚ ਬਸ ਥੋੜੇ ਦਿਨ ਰਹਿ ਗਏ, ਤਾਂ ਇਹ ਸੇਲ ਆਲਮੋਸਟ ਖਤਮ ਹੋਣ ਵਾਲੀ ਆ, ਜੇ ਹੈ ਥੋੜੇ ਜਿਹੇ ਦਿਨ। ਤਾਂ ਦੇਖੋ ਜੀ, ਅੰਦਰ ਅਸੀਂ ਗਏ ਤਾਂ ਤੁਹਾਨੂੰ ਇੱਥੇ ਸਾਰੇ Cotton ਦੇ ਸੂਟ ਮਿਲਣਗੇ ਜੀ, ਜਿਹੜੇ ਕਿ ਜੀ 250 ਰੁਪਏ ਤੋਂ ਸਟਾਰਟ ਹੋ ਕੇ 800-900 ਰੁਪਏ ਤੱਕ ਵਧੀਆ ਰੇਂਜ ਵਿੱਚ ਤੇ ਵਧੀਆ ਵੈਰਾਈਟੀ 'ਚ ਹੈ। ਤਾਂ ਦੇਖੋ ਜੀ, ਜਿਨ੍ਹਾਂ ਨੇ ਆਣਾ ਤਾਂ ਇੱਥੇ ਆ ਸਕਦਾ ਹੈ ਜੀ। ਘੁਮਾਰ ਮੰਡੀ ਏਰੀਆ ਲੁਧਿਆਣੇ ਦਾ ਕਾਫੀ ਮਹਿੰਗਾ ਏਰੀਆ ਹੈ ਤੇ ਇੱਥੇ ਤੁਹਾਨੂੰ ਸਾਰਾ ਬ੍ਰਾਂਡਡ ਕੱਪੜਾ ਹੀ ਮਿਲੇਗਾ। ਤਾਂ ਦੇਖੋ ਜੀ, ਇੱਥੇ ਤੁਸੀਂ ਕੱਪੜਿਆਂ ਦੇ ਢੇਰ ਤੋਂ ਅੰਦਾਜ਼ਾ ਲਗਾ ਲਓ ਕਿ ਕਿੰਨੇ ਜ਼ਿਆਦਾ ਇੱਥੇ ਲੇਡੀਜ਼ ਸੂਟ ਵਿਦ ਦੁਪੱਟੇ ਨਾਲ, ਇਹਨਾਂ ਨੇ ਗੱਭੇ ਤੇ ਇੱਕ ਸਿਲਾਈ ਲਗਾਈ ਹੁੰਦੀ, ਜਿਹਦੇ ਵਿੱਚ ਕਮੀਜ਼, ਦੁਪੱਟਾ ਔਰ ਸਲਵਾਰ ਹੁੰਦਾ ਤੇ ਸਾਰੇ ਸੂਟ ਇਸ ਤਰ੍ਹਾਂ ਅਟੈਚ ਕਰ ਕਰਕੇ ਪੂਰਾ ਢੇਰ ਲਗਾਇਆ ਹੋਇਆ ਹੈ ਜੀ। ਤੇ ਸਾਰੇ ਸੂਟਾਂ ਤੇ ਟੈਗ ਲੱਗਿਆ ਹੋਇਆ ਹੈ ਜੀ। ਇੱਦਾਂ ਤੁਹਾਨੂੰ ਵੱਧ ਘੱਟ ਕਰਨ ਦਾ ਕੋਈ ਚੱਕਰ ਨਹੀਂ ਹੈ ਜੀ। ਫਿਕਸ ਪ੍ਰਾਈਸ ਸ਼ੋਰੂਮ ਹੈ। ਬ੍ਰਾਈਡਲ, ਇੱਕ ਤਰ੍ਹਾਂ ਨਾਲ ਜਿੱਥੇ ਬ੍ਰਾਈਡਲ ਵਿਆਹ ਦਾ ਸਾਰਾ ਸਮਾਨ ਮਿਲਦਾ ਕੱਪੜਿਆਂ ਦਾ, ਉਹ ਵਾਲਾ ਸ਼ੋਰੂਮ ਹੈ ਜੀ। ਤਾਂ ਦੇਖੋ ਜੀ, ਆ ਇੱਥੇ Cotton ਦਾ ਸੂਟ ਹੈ, ਬਹੁਤ ਪਿਆਰਾ, ਸੀ ਗ੍ਰੀਨ ਕਲਰ ਹੈ ਜੀ ਤੇ ਲੈਂਥ ਵਾਈਜ਼ ਬਹੁਤ ਲੰਬਾ ਹੈ ਜੀ। ਤੇ ਇੱਦਾਂ ਦੇਖੋ ਜੀ, ਇਸ ਦੀ ਕੀਮਤ ਸੀਗੀ ਜੀ 510 ਰੁਪਏ। ਮਤਲਬ ਪਿਓਰ Cotton ਦਾ ਐਨ ਮਖਮਲ ਵਾਲਾ ਜਿਹੜਾ ਹੁੰਦਾ ਨਾ, ਉਹ ਵਾਲਾ ਕੱਪੜਾ ਹੈ ਜੀ ਸਾਰਾ। ਇੱਥੇ ਹੱਥ ਲਗਾ ਲਗਾ ਕੇ ਲੇਡੀਜ਼ ਪੂਰਾ ਛਾਂਟੀ ਕਰ ਕਰਕੇ ਲੈ ਕੇ ਜਾ ਰਹੇ ਸੀਗੇ। ਇੱਕ ਟੋਕਰੀ ਜੀ ਦੇ ਦਿੰਦੇ ਇਹ, ਉਹਦੇ ਵਿੱਚ ਫਿਰ ਲੇਡੀਜ਼ ਇਕੱਠਾ ਕਰ ਕਰਕੇ ਭਰ ਰਹੀਆਂ ਹੁੰਦੀਆਂ ਨੇ। ਤਾਂ ਦੇਖੋ ਤੁਸੀਂ ਪਹਿਲਾਂ ਭੀੜ ਤੋਂ ਅੰਦਾਜ਼ਾ ਲਗਾ ਲਓ ਜੀ ਕਿ ਕਿੰਨਾ ਜ਼ਿਆਦਾ ਹੈ। ਤਾਂ ਦੋਸਤੋ, ਇਸ ਸ਼ੋਰੂਮ ਵਿੱਚ ਤੁਹਾਨੂੰ ਸਿਰਫ ਬ੍ਰਾਂਡਡ ਕੱਪੜਾ ਹੀ ਮਿਲੇਗਾ, ਇੱਥੇ ਤੁਹਾਨੂੰ ਨਾਨ ਬ੍ਰਾਂਡਡ ਨਹੀਂ ਮਿਲੇਗਾ। ਤਾਂ ਆਹ ਦੇਖੋ ਜੀ, ਇੱਕ ਮਲਟੀ ਕਲਰ ਦਾ ਸੂਟ ਹੈ, ਬਹੁਤ ਹੀ ਪਿਆਰਾ ਪੀਸ ਹੈ ਇਹ ਵੀ। ਆਹ ਕਮੀਜ਼ ਸੀਗਾ ਤੇ ਨਾਲ ਇਸ ਦੇ ਦੁਪੱਟਾ ਆਵੇਗਾ, ਪਲੱਸ ਸਲਵਾਰ ਆਵੇਗੀ ਤੇ ਪੂਰਾ ਇਸ ਤਰ੍ਹਾਂ ਮਤਲਬ ਜੈਪੁਰੀ ਪ੍ਰਿੰਟ ਵਿੱਚ ਸੂਟ ਸੀਗਾ ਇਹ। ਤੇ ਇਸ ਦਾ ਤੁਸੀਂ ਪ੍ਰਾਈਸ ਦੇਖੋ, ਮੈਂ ਤੁਹਾਨੂੰ ਟੈਗ ਵੀ ਦੱਸਿਆ। ਤਾਂ ਨਾਲ ਇਸ ਦੇ ਮਹਿਰੂਨ ਜੈਪੁਰੀ ਕਲਰ ਦਾ ਦੁਪੱਟਾ ਹੈ ਜੀ ਤੇ ਪਲੇਨ ਇਸ ਦੀ ਸਲਵਾਰ ਹੋਵੇਗੀ ਜੀ। ਕੱਪੜਾ ਪੂਰਾ ਖੁੱਲਾ ਡੁੱਲਾ ਹੈ, ਕੋਈ ਛੋਟੇ ਕੱਪੜੇ ਦਾ ਚੱਕਰ ਨਹੀਂ ਹੈ ਜੀ, ਤੁਹਾਨੂੰ ਕੱਪੜਾ ਘੱਟ ਨਿਕਲੇਗਾ। ਕੱਪੜਾ ਵਾਈਜ਼ ਬਹੁਤ ਵਧੀਆ ਹੈ, ਵੈਰਾਈਟੀ ਬਹੁਤ ਅੱਛੀ ਹੈ ਔਰ ਜ਼ਿਆਦਾ ਕਢਾਈਆਂ ਫੜਾਈਆਂ ਵਾਲੇ ਸੂਟ ਨਹੀਂ ਹੈ ਜੀ, ਬਿਲਕੁਲ ਸਿੰਪਲ ਸੋਬਰ ਸੂਟ ਹੈ। ਇੱਦਾਂ ਹਲਕੀ ਫੁਲਕੀ ਕਢਾਈ ਮਿਲੇਗੀ, ਬਟ ਵਧੀਆ ਹੈ, ਪਾਣ ਹੰਢਾਣ ਵਾਲੇ ਕੱਪੜੇ ਹੈ। ਤਾਂ ਆਹ ਦੇਖੋ ਜੀ, ਇੱਕ ਆਹ ਸੀਗਾ Cotton ਦਾ, ਇਹ ਵੀ ਬਹੁਤ ਹੀ ਜ਼ਿਆਦਾ ਪਿਆਰਾ ਸੀਗਾ। ਇਸ ਦਾ ਪ੍ਰਾਈਸ ਸੀਗਾ ਜੀ 410 ਰੁਪਏ।
ਇੱਦਾਂ ਇਹਨਾਂ ਨੇ ਸਾਰਿਆਂ ਤੇ ਟੈਗ ਲਗਾਏ ਹੋਏ ਨੇ। ਮਤਲਬ 250 ਰੁਪਏ ਤੋਂ ਇੱਥੋਂ ਸੂਟ ਸਟਾਰਟ ਹੋ ਜਾਂਦਾ। ਮੈਂ ਖੁਦ ਦੋ ਸੂਟ ਲੈ ਕੇ ਆਈ ਹਾਂ ਤੇ ਤੁਹਾਨੂੰ ਅੱਗੇ ਵੀਡੀਓ ਵਿੱਚ ਦੇਖਣ ਨੂੰ ਮਿਲਣਗੇ ਕਿ ਮੈਂ ਕਿਹੜੇ ਲੈ ਕੇ ਆਈ ਹਾਂ, ਕਿਉਂਕਿ ਇੱਥੇ ਆ ਕੇ ਛਾਂਟੀ ਕਰਨੀ ਪੈਂਦੀ ਬਸ ਕੱਪੜੇ ਦੀ, ਥੋੜਾ ਟਾਈਮ ਲੱਗ ਜਾਂਦਾ ਕਿਉਂਕਿ ਲੇਡੀਜ਼ ਬਹੁਤ ਜ਼ਿਆਦਾ ਨੇ ਸਾਰੀ, ਫਿਰ ਆਪਣੀਆਂ ਆਪਣੀਆਂ ਛਾਂਟੀਆਂ ਕਰ ਰਹੀਆਂ ਹੋਣੀਆਂ। ਇਸ ਦਾ ਤੁਸੀਂ ਪ੍ਰਾਈਸ ਤਾਂ ਦੇਖ ਹੀ ਲਿਆ ਹੈ ਨਾ। ਤਾਂ ਦੇਖੋ ਜੀ ਕਿਸ ਤਰ੍ਹਾਂ ਹੱਲਾ ਬੋਲ ਸੇਲ ਇਸ ਨੂੰ ਤਾਂ ਹੀ ਕਹਿੰਦੇ ਹੈ ਜਿੱਥੇ ਬਹੁਤ ਜ਼ਿਆਦਾ ਕੱਪੜਾ ਹੈ। ਆਹ ਵਾਲਾ ਫਰੋਜੀ ਸੂਟ ਸੀਗਾ, ਇਹ ਸੀਗਾ ਜੀ 250 ਰੁਪਏ ਦਾ। ਪੂਰਾ ਇੱਦਾਂ ਮਤਲਬ ਖਾਦੀ ਖਾਦੀ ਵਾਲਾ ਕੱਪੜਾ ਸੀਗਾ, ਨਾਲ ਇਸ ਦੇ ਦੁਪੱਟਾ ਏ। ਦੁਪੱਟਾ ਵੀ ਐਨ ਪੂਰਾ ਖੁੱਲਾ ਡੁੱਲਾ ਤੁਹਾਨੂੰ ਮਿਲੇਗਾ, ਕੋਈ ਛੋਟੇ ਦੁਪੱਟੇ ਦਾ ਚੱਕਰ ਨਹੀਂ ਹੈ ਜੀ। ਤਾਂ ਦੇਖੋ ਜੀ ਪੂਰਾ ਪੌੜੀਆਂ ਵਿੱਚ ਉੱਪਰ ਵੀ ਲੇਡੀਜ਼ ਬੈਠੀਆਂ ਨੇ, ਛਾਂਟੀ ਕਰ ਰਹੀਆਂ ਨੇ, ਪੂਰਾ ਢੇਰ ਲਗਾਇਆ ਹੋਇਆ ਹੈ ਜੀ। ਤਾਂ ਮਤਲਬ ਕਹਿਣ ਤੋਂ ਭਾਵ ਕਿ ਵਧੀਆ ਸੂਟ ਹੈ, ਹਨਾ ਜੀ। ਤਾਂ ਦੇਖੋ ਜੀ, ਤਾਂ ਕੱਪੜਿਆਂ ਦੇ ਢੇਰ ਤੋਂ ਉਹ ਜਿਹੜੀ ਪਿੱਛੇ ਤੁਸੀਂ ਬਲੂ ਕਲਰ ਦੀ ਟੋਕਰੀ ਦੇਖ ਰਹੇ ਹੋ ਨਾ, ਉੱਦਾਂ ਦੀਆਂ ਸਾਰੀਆਂ ਤੁਹਾਨੂੰ ਟੋਕਰੀਆਂ ਇੱਥੇ ਕੋਈ ਰੈੱਡ ਐਦਾਂ ਦੇ ਦੇਣਗੇ ਤੇ ਇਹਦੇ ਵਿੱਚ ਤੁਹਾਨੂੰ ਸਾਰਾ ਕੱਪੜਾ ਫਿਰ ਆਪਣੇ ਸੂਟ ਇਹਦੇ ਵਿੱਚ ਪਾਈ ਜਾਓ। ਤਾਂ ਆਹ ਸੀਗਾ ਇੱਕ ਐਦਾਂ ਪਿੰਕ ਕਲਰ ਦਾ ਤੇ ਨਾਲ ਇਸਦੇ ਮਤਲਬ ਦੁਪੱਟਾ ਏ, ਪਲੇਨ ਇਸਦੀ ਸਲਵਾਰ ਹੋਵੇਗੀ। ਇਸ ਦਾ ਪ੍ਰਾਈਜ਼ ਸੀਗਾ ਜੀ 420 ਰੁਪਏ। ਤਾਂ ਮਤਲਬ ਕਾਫੀ ਵਧੀਆ, ਮਤਲਬ ਕੁਆਲਿਟੀ ਵਾਈਜ਼ ਕਾਫੀ ਅੱਛਾ ਹੈ ਜੀ ਕਾਟਨ ਦੇ। ਤੇ ਇੱਦਾਂ ਜੈਪੁਰੀ ਔਰ ਆਪਣੇ ਸਾਰੇ ਹੀ ਤੁਹਾਨੂੰ ਇੱਥੇ ਪ੍ਰਿੰਟ ਦੇਖਣ ਨੂੰ ਮਿਲਣਗੇ। ਤਾਂ ਦੇਖੋ ਇੱਕ ਫਿਰ ਮੈਂ ਗਾਜਰੀ ਕਲਰ ਦਾ ਚੱਕ ਰਹੀ ਹਾਂ, ਬੇਬੀ ਪਿੰਕ, ਇਹਦੇ ਵਿੱਚ ਥੋੜਾ ਵਾਈਟ ਕਲਰ ਦਾ ਉਹ ਹੈ ਜੀ। ਇੱਦਾਂ ਪੂਰਾ ਨਾਲ ਦੁਪੱਟਾ ਮਿਲੇਗਾ, ਮੈਚਿੰਗ ਮਿਲੇਗਾ, ਆਲ ਓਵਰ ਵੀ ਮਿਲਣਗੇ ਤੇ ਪਲੱਸ ਤੁਹਾਨੂੰ ਇੱਥੇ ਮੈਚਿੰਗ ਸੂਟ ਵੀ ਮਿਲਣਗੇ। ਇਸ ਦਾ ਟੈਗ ਤੁਸੀਂ ਆ ਦੇਖ ਹੀ ਲਿਆ ਜੀ, 510 ਰੁਪਏ ਹੈ ਜੀ। ਤਾਂ ਦੇਖੋ ਜੀ, ਜਿਹੜਾ ਲੁਧਿਆਣੇ ਦਾ ਘੁਮਾਰ ਮੰਡੀ ਏਰੀਆ ਹੈ, ਕਾਫੀ ਪੌਸ਼ ਏਰੀਆ ਹੈ। ਇਹ ਲੁਧਿਆਣੇ ਦਾ ਕਾਫੀ ਵੱਡਾ ਸ਼ੋਰੂਮ ਹੈ ਜੀ ਰੂਪ ਸਿਕਿਉਰ, ਤੇ ਉੱਥੇ ਇਹਨਾਂ ਦੀ ਸੇਲ ਲੱਗੀ ਹੋਈ ਹੈ ਜੀ। ਤਾਂ ਜਿਸ ਵਜ੍ਹਾ ਕਰਕੇ, ਕਿਉਂਕਿ ਕੱਪੜਾ ਦੇਖੋ ਜੀ, ਅਗਰ ਤੁਸੀਂ ਬ੍ਰਾਂਡਡ ਕੱਪੜਾ ਲੈਣਾ ਚਾਹੁੰਦੇ ਹੋ ਤਾਂ ਫਿਰ ਤੁਹਾਨੂੰ ਮੁੱਲ ਵੀ ਉਸੇ ਹਿਸਾਬ ਨਾਲ ਦੇਣਾ ਪਵੇਗਾ। ਅਗਰ ਤੁਸੀਂ ਸਸਤਾ ਕੱਪੜਾ ਲਵੋਗੇ ਫਿਰ ਉਹ ਤੁਹਾਨੂੰ ਸਸਤੇ ਮਿਲ ਜਾਣਗੇ। ਤਾਂ ਦੇਖੋ ਆ ਇੱਕ ਬਲੈਕ ਕਲਰ ਦਾ ਸੂਟ ਸੀਗਾ, ਇਹ ਵੀ ਕਾਫੀ ਪਿਆਰਾ, ਇੱਦਾਂ ਨੀਚੇ ਪੂਰੇ ਪੱਲੇ ਤੇ ਕਢਾਈ ਹੋਈ ਹੈ ਇਹਦੀ ਤੇ ਟੈਗ ਤੁਸੀਂ ਦੇਖ ਹੀ ਲਿਆ, ਪੂਰੇ ਗਲੇ ਤੇ ਵੀ ਇੱਦਾਂ ਵਾਈਟ ਕਲਰ ਦੀ ਧਾਗੇ ਦੀ ਕਢਾਈ ਹੋਈ ਆ। ਮਤਲਬ ਇਹ ਵੀ ਹਲਕਾ ਫੁਲਕਾ ਸੂਟ ਸੀਗਾ, ਕੋਈ ਹੈਵੀ ਇੱਦਾਂ ਭਾਰੀ ਚੁਭਣੇ ਵਾਲਾ ਸੂਟ ਨਹੀਂ ਹੈ, ਕਿਉਂਕਿ ਸਾਰੀ ਕੱਪੜੇ ਦੀ ਛਾਂਟੀ ਕਰ ਕਰਕੇ ਹੀ ਹੈ। ਤਾਂ ਦੇਖੋ ਉਸ ਦੇ ਬਾਅਦ ਵਿੱਚ ਮੈਂ ਇੱਕ ਇੱਥੇ ਯੈਲੋ ਕਲਰ ਦਾ ਸੂਟ ਚੱਕਦੀ ਹਾਂ, ਕਿਉਂਕਿ ਰਸ਼ ਬਹੁਤ ਜ਼ਿਆਦਾ ਏ ਤੇ ਲੇਡੀਜ਼ ਸਾਰਾ ਤਕਰੀਬਨ ਇੱਦਾਂ ਛਾਂਟੀ ਕਰ ਕਰਕੇ ਹੀ ਲੈ ਕੇ ਜਾ ਰਹੀਆਂ ਸੀਗੀਆਂ। ਆਹ ਯੈਲੋ ਕਲਰ ਦੇ ਸੂਟ ਦਾ ਪ੍ਰਾਈਜ਼ ਸੀਗਾ ਜੀ 410 ਰੁਪਏ, ਮਤਲਬ ਕਾਫੀ ਵਧੀਆ ਵਿਦ ਦੁਪੱਟਾ। ਲਾਈਟ ਕਲਰ ਦੇ ਸੂਟ ਹੈ ਜੀ, ਡਾਰਕ ਕਲਰ ਦੇ ਵੀ ਹੈਗੇ, ਲਾਈਟ ਕਲਰ ਦੇ ਵੀ ਹੈਗੇ। ਤਾਂ ਯੈਲੋ ਕਲਰ ਵਿੱਚ ਗ੍ਰੀਨ ਬੂਟੀਆਂ, ਧਾਗੇ ਦਾ ਮਤਲਬ ਵਰਕ ਹੋਇਆ ਏ ਇਸ ਤਰ੍ਹਾਂ, ਤੇ ਗਲੇ ਤੇ ਤੁਹਾਨੂੰ ਹਲਕੀ ਹਲਕੀ ਕਢਾਈ ਮਿਲਣਗੀ। ਤੇ ਇਸ ਦੀ ਸੀਗੀ ਪਲੇਨ ਸਲਵਾਰ। ਤਾਂ ਉਸ ਦੇ ਬਾਅਦ ਵਿੱਚ ਦੇਖੋ ਜੀ, ਬਹੁਤ ਮਤਲਬ ਸੱਚੀ ਰੂਹ ਖੁਸ਼ ਹੋ ਜਾਂਦੀ ਇੱਥੇ ਕੱਪੜਾ ਦੇਖ ਕੇ। ਤੇ ਆਹ ਜਾਮਣੀ ਕਲਰ ਦਾ ਸੂਟ ਹੈ ਜੀ, ਇਹ ਮੈਂ ਲੈ ਕੇ ਆਈ ਹਾਂ। ਇੱਕ ਇਹ ਵਾਲਾ ਸੂਟ ਲਿਆ ਸੀਗਾ ਮੈਂ, ਤੇ ਅੱਧਾ ਮਤਲਬ ਗਲੇ ਤੇ ਇਸਦੇ ਪੱਟੀ ਹੈ ਤੇ ਨੀਚੇ ਪੱਲੇ ਤੇ ਪੱਟੀ ਹੈ। ਤੇ ਇਹ ਸੀਗਾ 310 ਰੁਪਏ ਦਾ ਮਿਲਿਆ ਮੈਨੂੰ ਇਹ ਵਾਲਾ ਸੂਟ। ਤੇ ਪੂਰਾ ਲੰਬਾ ਚੰਬਾ ਹੈ ਇੱਦਾਂ, ਮਤਲਬ ਕੁਝ ਵੀ ਆਪਣੀ ਪੈਂਟ ਬਣਵਾਓ ਨਾਲ, ਸਲਵਾਰ ਬਣਾਓ, ਗਰਾਰਾ ਬਣਾਓ, ਪਲਾਜ਼ੋ ਬਣਾਓ, ਕੁਝ ਵੀ ਤੁਸੀਂ ਜੋ ਤੁਸੀਂ ਪਾਉਂਦੇ ਹੋ ਉਹ ਤੁਸੀਂ ਬਣਵਾ ਸਕਦੇ ਹੋ। ਤੇ ਇਸ ਨਾਲ ਲਾਈਨਿੰਗ ਨਹੀਂ ਲੱਗੇਗੀ ਕਿਉਂਕਿ ਕੱਪੜਾ ਸਹੀ ਸੀਗਾ ਇਹ, ਜ਼ਿਆਦਾ ਫਿਰ ਲਾਈਨਿੰਗ ਗਰਮੀਆਂ ਵਿੱਚ ਪੈਂਦੇ ਵੀ ਨਹੀਂ ਹੈਗੇ ਲਾਈਨਿੰਗ ਵਾਲੇ, ਹੈ ਨਾ। ਤਾਂ ਮੈਨੂੰ ਕਲਰ ਵੀ ਅੱਛਾ ਲੱਗਿਆ ਤੇ ਇੱਦਾਂ ਮਤਲਬ ਵਧੀਆ ਲੱਗਿਆ ਮੈਨੂੰ ਇਹ ਵਾਲਾ ਸੂਟ। ਪ੍ਰਿੰਟ ਵੀ ਇਹਦਾ ਸੋਹਣਾ ਸੀਗਾ ਔਰ ਕਾਫੀ ਮਤਲਬ ਰੀਜ਼ਨੇਬਲ ਪ੍ਰਾਈਸ ਵਿੱਚ ਮੈਨੂੰ ਮਿਲ ਗਿਆ। ਤੇ ਨਾਲ ਇਸਦੇ ਦੁਪੱਟਾ ਪੂਰਾ ਖੁੱਲ੍ਹਾ ਡੁੱਲ੍ਹਾ ਹੈ। ਦੇਖੋ ਜੀ, 310 ਰੁਪਏ ਵਿੱਚ ਕੀ ਆਉਂਦਾ ਹੈ, ਇਹ ਮੈਂ ਆਪੇ ਸਿਲਾਈ ਕਰ ਲੈਣਾ। ਤੇ ਉਹਦੇ ਬਾਅਦ ਵਿੱਚ ਮੈਂ ਆ ਇੱਕ ਰੈੱਡ ਕਲਰ, ਵਾਈਟ ਕਲਰ ਦਾ ਚੱਕ ਰਹੀ ਹਾਂ। ਇਹ ਰੈੱਡ ਨਹੀਂ ਸੀਗਾ, ਕੈਮਰੇ 'ਚ ਥੋੜ੍ਹਾ ਆ ਰਿਹਾ, ਬਟ ਇਹ ਗਾਜਰੀ ਕਲਰ ਸੀਗਾ। ਇਹ ਇੱਕ ਮੈਂ ਇਹ ਵਾਲਾ ਸੂਟ ਲੈ ਕੇ ਆਈ ਹਾਂ, ਇਹ ਮੈਨੂੰ ਪਿਆ ਜੀ 270 ਰੁਪਏ ਦਾ। ਇੱਦਾਂ ਮਤਲਬ ਕੋਟਨ ਦਾ ਸੀਗਾ, ਵਧੀਆ ਗਲੇ ਤੇ ਪੱਟੀ ਬਣੀ ਹੋਈ ਹੈ, ਮੈਨੂੰ ਕਾਫੀ ਅੱਛਾ ਲੱਗਿਆ। ਤੇ ਆ ਇਸ ਦਾ ਦੁਪੱਟਾ ਹੈ ਜੀ ਖੁੱਲ੍ਹਾ ਡੁੱਲ੍ਹਾ ਨਾਲ, ਤੇ ਇਹ ਵੀ ਮੈਂ ਖੁਦ ਹੀ ਸੀ ਲਾਂਗੀ ਕਿਉਂਕਿ ਇਸ ਨੂੰ ਵੀ ਲਾਈਨਿੰਗ ਦੀ ਲੋੜ ਨਹੀਂ ਪਵੇਗੀ, ਹੈ ਨਾ ਜੀ। ਤਾਂ ਦੇਖੋ ਜੀ, ਮੈਂ ਦੋ ਸੂਟ ਲੈ ਕੇ ਆਈ ਸੀਗੀ ਤੇ ਆਹ ਇੱਕ ਸੀਗਾ ਇੱਦਾਂ ਗ੍ਰੀਨ ਕਲਰ ਦਾ ਸੀਗਾ ਤੇ ਨੀਚੇ ਲੈਸ ਲੱਗੀ ਹੋਈ ਹੈ। ਇਸ ਦਾ ਟੈਗ ਤਾਂ ਤੁਸੀਂ ਦੇਖ ਹੀ ਲਿਆ ਹੈ ਨਾ ਜੀ। ਤਾਂ ਦੋਸਤੋ, ਇਸ ਤਰ੍ਹਾਂ ਦੀ ਵੀਡੀਓਜ਼ ਸਾਡੇ ਚੈਨਲ ਤੇ ਬਹੁਤ ਜ਼ਿਆਦਾ ਪੈਂਦੀਆਂ ਨੇ, ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਪੂਰਾ ਦੇਖਿਆ ਕਰੋ, ਲਾਈਕ ਵੀ ਕਰ ਦਿਆ ਕਰੋ ਜੀ। ਤੁਸੀਂ ਲਾਈਕ ਕਰਨਾ ਭੁੱਲ ਜਾਂਦੇ ਹੋ, ਤਾਂ ਪਲੀਜ਼ ਅੱਗੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਤਾਂ ਕਿ ਅਸੀਂ ਤੁਹਾਡੇ ਵਾਸਤੇ ਹੋਰ ਵਧੀਆ ਵਧੀਆ ਲੁਧਿਆਣੇ ਦੇ ਕਿਹੜੇ ਬਾਜ਼ਾਰ ਵਿੱਚ, ਕਿਹੜੀਆਂ ਦੁਕਾਨਾਂ ਵਿੱਚ ਕਿੱਥੇ ਕੀ ਮਿਲਦਾ ਹੈ, ਵਧੀਆ ਸਮਾਨ ਮਿਲਦਾ ਹੈ, ਤਾਂ ਅਸੀਂ ਤੁਹਾਨੂੰ ਉਸ ਦੀ ਵੀਡੀਓ ਬਣਾ ਕੇ ਦੱਸ ਸਕੀਏ। ਇਸ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਹੈ ਜੀ। ਬਸ ਤੁਸੀਂ ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਔਰ ਤੁਹਾਡਾ ਕੋਈ ਵੀ ਸਵਾਲ ਹੈ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ ਜੀ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਲੁਧਿਆਣੇ ਦੇ ਵਧੀਆ ਜਿਹੀ ਦੁਕਾਨ ਵਿੱਚ ਮਿਲਦੇ ਆ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ ਜੀ ਤੇ ਦੇਖਦੇ ਰਹੋ channel Punjabi Vlogger Simar. Bye bye and take care.